ਅੰਮ੍ਰਿਤਸਰ ਦੇ ਨੇੜੇ ਸਰਹੱਦੀ ਪਿੰਡ ਢਾਕੇ ਦੇ ਗੁਰਦੁਆਰੇ ਦੇ ਬਾਹਰ ਇੱਕ ਠੰਡੀ ਸਵੇਰ ਸੀ। ਗੁਰਦੁਆਰੇ ਦੇ ਸਾਹਮਣੇ ਖੇਤਾਂ ਦੀਆਂ ਪਗਡੰਡੀਆਂ ਨੇੜੇ ਸਰਹੱਦ ਦੀ ਕੰਡਿਆਲੀ ਤਾਰ ਸਾਫ਼ ਦਿਖਾਈ ਦੇ ਰਹੀ ਸੀ, ਜੋ ਭਾਰਤ ਪਾਕਿਸਤਾਨ ਨੂੰ ਵੰਡਦੀ ਸੀ। ਸੰਗਤ ਮੱਥਾ ਟੇਕਣ ਲਈ ਅੰਦਰ ਬਾਹਰ ਜਾ ਰਹੀ ਸੀ। ਪਿੰਡ ਦੇ ਖੇਤਾਂ ਵਿੱਚੋਂ ਝੋਨੇ ਦੀ ਬਿਜਾਈ ਦੀ ਤਿਆਰੀ ਚੱਲ ਰਹੀ ਸੀ, ਪਰ ਇਸ ਸ਼ਾਂਤੀ ਦੇ ਵਿਚਕਾਰ ਇੱਕ ਬੇਚੈਨੀ ਵੀ ਸੀ। ਭਾਰਤ ਪਾਕਿਸਤਾਨ ਸਰਹੱਦ ਤੇ ਤਣਾਅ ਦੀਆਂ ਖਬਰਾਂ ਸਾਰੇ ਪਿੰਡ ਨੂੰ ਪਰੇਸ਼ਾਨ ਕਰ ਰਹੀਆਂ ਸੀ। ਸਰਹੱਦ ਦੇ ਨੇੜੇ ਰਹਿਣ ਵਾਲੇ ਲੋਕ ਰਾਤ ਨੂੰ ਸਰਹੱਦ ਤੋਂ ਆਉਂਦੀਆਂ ਗੋਲੀਆਂ ਦੀਆਂ ਆਵਾਜ਼ਾਂ ਸੁਣ ਕੇ ਸਹਿਮ ਜਾਂਦੇ ਸਨ। ਇਹੋ ਜਿਹੇ ਸਮੇਂ ਦੇ ਵਿੱਚ ਸਰਕਾਰ ਨੇ ਸਰਹੱਦੀ ਪਿੰਡਾਂ ਦੇ ਵਿੱਚ ਫੌਜੀ ਅਧਿਕਾਰੀਆਂ ਨੂੰ ਤਾਇਨਾਤ ਕੀਤਾ ਸੀ, ਜੋ ਉਹ ਸੁਰੱਖਿਆ ਦਾ ਜਾਇਜ਼ਾ ਲੈ ਰਹੇ ਸਨ ਅਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਸਨ। ਗੁਰਦੁਆਰੇ ਦੇ ਬਾਹਰ ਇੱਕ ਪੁਰਾਣੇ ਬੋਹੜ ਦੇ ਦਰਖਤ ਹੇਠ ਇੱਕ ਫੌਜੀ ਜੀਪ ਆ ਕੇ ਰੁਕੀ। ਜੀਪ ਵਿੱਚੋਂ ਇੱਕ ਨੌਜਵਾਨ ਫੌਜੀ ਅਫਸਰ ਉਤਰੇ। ਉਸ ਦੀ ਵਰਦੀ ਤੇ ਸਿੱਖ ਰੈਜੀਮੈਂਟ ਦਾ ਬੈਜ ਲੱਗਿਆ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਗੰਭੀਰਤਾ ਸੀ। ਕੱਦ ਪੰਜ ਫੁੱਟ ਅਤੇ ਛੇ ਇੰਚ। ਉਸ ਦੇ ਮੋਢੇ ਤੇ ਇੱਕ ਖਾਕੀ ਬੈਗ ਲਟਕ ਰਿਹਾ ਸੀ, ਜਿਸ ਵਿੱਚ ਉਸ ਦੀਆਂ ਕੁਝ ਜ਼ਰੂਰੀ ਵਸਤਾਂ, ਨਿਤਨੇਮ ਦਾ ਗੁਟਕਾ ਅਤੇ ਇੱਕ ਛੋਟੀ ਡਾਇਰੀ ਸੀ। ਉਸ ਦੇ ਨਾਲ ਦੋ ਹੋਰ ਜਵਾਨ ਸਨ, ਜਿਹੜੇ ਜੀਪ ਦੇ ਨੇੜੇ ਖੜੇ ਸਨ ਅਤੇ ਸਰਹੱਦ ਵੱਲ ਨਿਗਾਹ ਮਾਰ ਰਹੇ ਸਨ। ਗੁਰਦੁਆਰੇ ਦੇ ਬਾਹਰ ਇੱਕ ਕੋਨੇ ਦੇ ਵਿੱਚ ਇੱਕ ਭਿਖਾਰੀ ਬੈਠਾ ਸੀ, ਜਿਸ ਦੀ ਉਮਰ ਤਕਰੀਬਨ ਪਚਵੰਜਾ ਸਾਲ ਦੀ ਸੀ। ਉਸ ਦੇ ਕੱਪੜੇ ਫਟੇ ਹੋਏ ਸਨ ਅਤੇ ਉਸ ਦੀ ਦਾੜ੍ਹੀ ਵਿੱਚ ਸਫੇਦ ਵਾਲ ਸਨ। ਉਸ ਦੇ ਸਾਹਮਣੇ ਇੱਕ ਟੁੱਟਿਆ ਹੋਇਆ ਕਟੋਰਾ ਰੱਖਿਆ ਸੀ, ਜਿਸ ਵਿੱਚ ਕੁਝ ਸਿੱਕੇ ਪਏ ਸਨ। ਉਸ ਦੀਆਂ ਅੱਖਾਂ ਲਾਲ ਸਨ, ਜਿਵੇਂ ਉਹ ਨਸ਼ੇ ਦੇ ਵਿੱਚ ਹੋਵੇ। ਉਸ ਦੀ ਆਵਾਜ਼ ਵਿੱਚ ਇੱਕ ਭਾਰ ਸੀ ਅਤੇ ਹਰ ਹਰਕਤ ਵਿੱਚ ਇੱਕ ਅਜੀਬ ਜਿਹੀ ਬੇਚੈਨੀ। ਉਸ ਦਾ ਨਾਮ ਸੀ ਹਰਜਿੰਦਰ ਸਿੰਘ, ਪਰ ਪਿੰਡ ਵਾਲੇ ਉਸ ਨੂੰ ਸਿਰਫ ਭਿਖਾਰੀ ਕਹਿ ਕੇ ਬੁਲਾਉਂਦੇ ਸਨ। ਕੋਈ ਨਹੀਂ ਜਾਣਦਾ ਸੀ ਉਹ ਇਸ ਪਿੰਡ ਵਿੱਚੋਂ ਕਿੱਥੋਂ ਆਇਆ ਸੀ ਅਤੇ ਉਸ ਦੀ ਅਸਲ ਪਛਾਣ ਕੀ ਹੈ। ਜਿਵੇਂ ਹੀ ਉਸਨੇ ਉਸ ਫੌਜੀ ਅਫਸਰ ਨੂੰ ਜੀਪ ਤੋਂ ਉਤਰਦੇ ਦੇਖਿਆ, ਉਸ ਦੀਆਂ ਅੱਖਾਂ ਚਮਕ ਉੱਠੀਆਂ, ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਇਹ ਇਹ ਮੇਰੀ ਧੀ ਹੈ, ਉਸਨੇ ਆਪਣੇ ਆਪ ਨੂੰ ਕਿਹਾ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗ ਪਿਆ। ਉਸ ਦੀ ਆਵਾਜ਼ ਵਿੱਚ ਵੱਡਾ ਦਰਦ ਲੁਕਿਆ ਸੀ, ਜਿਵੇਂ ਉਸ ਦੇ ਦਿਲ ਵਿੱਚ ਸਦੀਆਂ ਦਾ ਬੋਝ ਹੋਵੇ। ਉਸ ਦੇ ਹੱਥ ਕੰਬ ਰਹੇ ਸਨ ਅਤੇ ਉਸ ਦੀ ਸਾਰੀ ਸਿਹਤ ਜਿਵੇਂ ਇੱਕ ਪਲ ਵਿੱਚ ਟੁੱਟ ਗਈ ਹੋਵੇ। ਹਰਜਿੰਦਰ ਆਪਣੀ ਜਗ੍ਹਾ ਤੋਂ ਉੱਠਿਆ ਅਤੇ ਡੋਲਦੇ ਕਦਮਾਂ ਨਾਲ ਉਸ ਅਫਸਰ ਵੱਲ ਵਧਿਆ। ਉਸ ਦੇ ਕਦਮ ਲੜਖੜਾ ਰਹੇ ਸਨ, ਜਿਵੇਂ ਉਸ ਨੇ ਸ਼ਰਾਬ ਪੀਤੀ ਹੋਵੇ। ਉਸ ਦੀ ਆਵਾਜ਼ ਵਿੱਚ ਨਸ਼ੇ ਦੀ ਭਾਰੀ ਗੰਧ ਸੀ। ਉਹ ਅਚਾਨਕ ਉਸ ਅਫਸਰ ਦੇ ਸਾਹਮਣੇ ਡਿੱਗ ਪਿਆ। ਉਸ ਨੇ ਆਪਣੇ ਦੋਵੇਂ ਹੱਥ ਜੋੜ ਕੇ ਰੋਂਦੇ ਹੋਏ ਕਿਹਾ, "ਮਾਫ਼ ਕਰ ਦੇ ਧੀਏ, ਮੈਨੂੰ ਮਾਫ਼ ਕਰ ਦੇ। ਮੈਂ ਤੇਰਾ ਗੁਨਹਗਾਰ ਹਾਂ, ਮੈਂ ਤੇਰਾ ਪਿਤਾ ਹਾਂ।" ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਭੀਖ ਸੀ, ਇੱਕ ਦਰਦ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸਨ। ਉਸ ਦਾ ਸਾਰਾ ਸਰੀਰ ਕੰਬ ਰਿਹਾ ਸੀ ਅਤੇ ਉਸ ਦੇ ਹਰ ਸਾਹ ਵਿੱਚ ਇੱਕ ਵੱਡਾ ਪੁਰਾਣਾ ਦਰਦ ਲੁਕਿਆ ਸੀ। ਉਸ ਅਫਸਰ ਨੇ ਇੱਕ ਪਲ ਲਈ ਉਸ ਨੂੰ ਦੇਖਿਆ। ਉਸ ਦੀਆਂ ਅੱਖਾਂ ਵਿੱਚ ਠੰਡਕ ਸੀ, ਪਰ ਅੰਦਰ ਹੀ ਅੰਦਰ ਉਸ ਦੇ ਦਿਲ ਵਿੱਚ ਤੂਫਾਨ ਉੱਠ ਰਿਹਾ ਸੀ। ਉਸ ਦੇ ਨਾਲ-ਨਾਲ ਦੋ ਜਵਾਨ ਤੁਰ ਪਏ। ਉਹਨਾਂ ਨੇ ਹਰਜਿੰਦਰ ਨੂੰ ਉਸ ਦੀਆਂ ਬਾਹਾਂ ਤੋਂ ਫੜ ਲਿਆ ਅਤੇ ਉਸ ਨੂੰ ਖਿੱਚ ਕੇ ਇੱਕ ਪਾਸੇ ਲੈ ਗਏ। "ਜਾਓ ਇੱਥੋਂ, ਮੈਡਮ ਨੂੰ ਪਰੇਸ਼ਾਨ ਨਾ ਕਰੋ," ਇੱਕ ਜਵਾਨ ਨੇ ਸਖਤ ਆਵਾਜ਼ ਵਿੱਚ ਕਿਹਾ। ਹਰਜਿੰਦਰ ਰੋਂਦਾ ਰਿਹਾ, "ਮੈਂ ਤੇਰਾ ਪਿਤਾ ਹਾਂ ਧੀਏ, ਮਾਫ਼ ਕਰ ਦੇ।" ਪਰ ਉਸ ਦੀ ਆਵਾਜ਼ ਹੌਲੀ-ਹੌਲੀ ਦੂਰ ਹੁੰਦੀ ਗਈ। ਉਹ ਅਫਸਰ ਚੁੱਪਚਾਪ ਆਪਣੀ ਜੀਪ ਵੱਲ ਵਾਪਸ ਵਧੀ। ਉਸ ਦੇ ਚਿਹਰੇ ਤੇ ਕੋਈ ਭਾਵ ਨਹੀਂ ਸਨ, ਜਿਵੇਂ ਕੁਝ ਵੀ ਹੋਇਆ ਨਾ ਹੋਵੇ, ਪਰ ਅੰਦਰੋਂ ਅੰਦਰ ਉਸ ਦੇ ਦਿਮਾਗ ਵਿੱਚ ਇੱਕ ਤੂਫਾਨ ਉੱਠ ਰਿਹਾ ਸੀ। ਇਹ ਆਦਮੀ ਕੌਣ ਸੀ? ਇਹ ਮੇਰਾ ਪਿਤਾ ਕਿਵੇਂ ਹੋ ਸਕਦਾ ਹੈ? ਮੈਂ ਤਾਂ ਇੱਕ ਅਨਾਥ ਹਾਂ। ਇਸ ਨੇ ਮੈਨੂੰ ਮਾਫ਼ੀ ਕਿਉਂ ਮੰਗੀ? ਉਸ ਨੇ ਆਪਣੇ ਆਪ ਨੂੰ ਪੁੱਛਿਆ। ਉਸ ਦੇ ਦਿਲ ਵਿੱਚ ਇੱਕ ਉਤਸੁਕਤਾ ਜਾਗੀ। ਇਹ ਆਦਮੀ ਭਲਾ ਕੌਣ ਸੀ ਅਤੇ ਕੀ ਸੱਚਮੁੱਚ ਇਹ ਉਸ ਫੌਜੀ ਅਫਸਰ ਦਾ ਪਿਤਾ ਸੀ ਜਾਂ ਇਸ ਦੇ ਪਿੱਛੇ ਕੋਈ ਹੋਰ ਵੱਡਾ ਰਾਜ਼ ਲੁਕਿਆ ਹੈ? ਆਖਿਰਕਾਰ ਕੀ ਸੱਚਮੁੱਚ ਆਪਣੀ ਧੀ ਨੂੰ ਵਾਪਸ ਮਿਲ ਪਾਵੇਗਾ ਜਾਂ ਇਹ ਕਹਾਣੀ ਇੱਥੇ ਹੀ ਖਤਮ ਹੋ ਜਾਵੇਗੀ? ਕੀ ਸੱਚਮੁੱਚ ਉਹ ਭਿਖਾਰੀ ਉਸ ਫੌਜੀ ਅਫਸਰ ਦਾ ਪਿਤਾ ਸੀ ਜੋ ਉੱਥੇ ਗੁਰਦੁਆਰੇ ਦੇ ਸਾਹਮਣੇ ਪਿੰਡ ਦੀ ਰੱਖਿਆ ਕਰਨ ਦੇ ਲਈ ਆਈ ਸੀ, ਜਾਂ ਇਸ ਦੇ ਪਿੱਛੇ ਕੋਈ ਵੱਡਾ ਡੂੰਘਾ ਰਾਜ਼ ਲੁਕਿਆ ਹੈ? ਕੀ ਸੀ ਅਸਲ ਸੱਚ? ਇਹ ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਇਸ ਤੋਂ ਬਾਅਦ ਜੋ ਹੋਇਆ ਉਹ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਉਸ ਫੌਜੀ ਅਫਸਰ ਦਾ ਨਾਮ ਸੀ ਸਿਮਰਨ ਕੌਰ। ਸਿਮਰਨ ਸਿੱਖ ਰੈਜੀਮੈਂਟ ਦੇ ਵਿੱਚ ਇੱਕ ਮੇਜਰ ਸੀ, ਜਿਸ ਨੂੰ ਇਸ ਸਰਹੱਦੀ ਪਿੰਡ ਦੇ ਵਿੱਚ ਸੁਰੱਖਿਆ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਉਸ ਦੀ ਜ਼ਿੰਦਗੀ ਬਹੁਤ ਸੰਘਰਸ਼ਮਈ ਰਹੀ ਸੀ। ਉਸ ਨੂੰ ਇੱਕ ਗੁਰਦੁਆਰੇ ਦੇ ਗ੍ਰੰਥੀ ਸਿੰਘ ਸਰਦਾਰ ਗੁਰਬਖਸ਼ ਸਿੰਘ ਨੇ ਪਾਲਿਆ ਸੀ। ਸਿਮਰਨ ਨੇ ਆਪਣੀ ਮਿਹਨਤ ਅਤੇ ਲਗਨ ਨਾਲ ਫੌਜ ਦੇ ਵਿੱਚ ਇੱਕ ਉੱਚਾ ਅਹੁਦਾ ਹਾਸਲ ਕੀਤਾ, ਪਰ ਉਸ ਦੇ ਦਿਲ ਵਿੱਚ ਇੱਕ ਹਮੇਸ਼ਾ ਖਾਲੀਪਨ ਰਿਹਾ ਸੀ। ਉਸ ਨੂੰ ਆਪਣੇ ਮਾਤਾ-ਪਿਤਾ ਬਾਰੇ ਕੁਝ ਨਹੀਂ ਪਤਾ ਸੀ ਅਤੇ ਉਹ ਇਸ ਨੂੰ ਜਾਣਨਾ ਵੀ ਚਾਹੁੰਦੀ ਸੀ। ਉਸ ਦੀ ਜ਼ਿੰਦਗੀ ਵਿੱਚ ਇੱਕ ਅਜੀਬ ਜਿਹਾ ਡਰ ਵੀ ਸੀ। ਉਸ ਨੂੰ ਲੱਗਦਾ ਸੀ ਉਸ ਦਾ ਅਤੀਤ ਕਦੇ ਨਾ ਕਦੇ ਉਸ ਨੂੰ ਫੜ ਲਵੇਗਾ। ਹਰਜਿੰਦਰ ਨੇ ਸਿਮਰਨ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਉਹ ਪਿੰਡ ਦੇ ਵੱਖ-ਵੱਖ ਘਰਾਂ ਵਿੱਚ ਜਾ ਰਹੀ ਸੀ, ਲੋਕਾਂ ਨਾਲ ਮਿਲ ਰਹੀ ਸੀ ਅਤੇ ਸੁਰੱਖਿਆ ਜਾਗਰੂਕਤਾ ਦਾ ਕੰਮ ਕਰ ਰਹੀ ਸੀ। ਉਸ ਨੇ ਪਿੰਡ ਵਾਸੀਆਂ ਨੂੰ ਸਰਹੱਦ ਤੇ ਸ਼ੱਕੀ ਗਤੀਵਿਧੀਆਂ ਦੀ ਸੂਚਨਾ ਦੇਣ ਅਤੇ ਰਾਤ ਨੂੰ ਸਾਵਧਾਨੀ ਰਹਿਣ ਦੀ ਸਲਾਹ ਦਿੱਤੀ। ਪਰ ਇਸ ਦੌਰਾਨ ਪਿੰਡ ਵਿੱਚ ਇੱਕ ਅਜੀਬ ਜਿਹੀ ਅਫਵਾਹ ਫੈਲ ਰਹੀ ਸੀ। ਕੁਝ ਲੋਕਾਂ ਨੇ ਰਾਤ ਨੂੰ ਸਰਹੱਦ ਦੇ ਨੇੜੇ ਅਜੀਬ ਜਿਹੀਆਂ ਆਵਾਜ਼ਾਂ ਸੁਣੀਆਂ ਸਨ। ਕਿਸੇ ਨੇ ਦੱਸਿਆ ਉਸਨੇ ਇੱਕ ਡਰੋਨ ਵਰਗੀ ਚੀਜ਼ ਨੂੰ ਸਰਹੱਦ ਦੇ ਉੱਪਰ ਉੱਡਦੇ ਦੇਖਿਆ ਹੈ। ਇਸ ਖਬਰ ਨੇ ਸਿਮਰਨ ਦੀ ਟੀਮ ਨੂੰ ਹੋਰ ਸਤਰਕ ਕਰ ਦਿੱਤਾ। ਸਿਮਰਨ ਨੇ ਆਪਣੀ ਟੀਮ ਨੂੰ ਰਾਤ ਦੀ ਗਸ਼ਤ ਵਧਾਉਣ ਲਈ ਹੁਕਮ ਦਿੱਤੇ ਅਤੇ ਪਿੰਡ ਦੇ ਵਿੱਚ ਇੱਕ ਤਣਾਅ ਦਾ ਮਾਹੌਲ ਸੀ। ਹਰਜਿੰਦਰ ਨੇ ਸਿਮਰਨ ਨੂੰ ਦੂਰੋਂ ਦੇਖਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸ ਨੂੰ ਲੱਗ ਰਿਹਾ ਸੀ ਉਹ ਸਿਮਰਨ ਨੂੰ ਆਪਣੀ ਧੀ ਦੱਸ ਦੇਵੇ ਤਾਂ ਸ਼ਾਇਦ ਉਸ ਦੀ ਜ਼ਿੰਦਗੀ ਦਾ ਬੋਝ ਹਲਕਾ ਹੋ ਸਕਦਾ ਹੈ। ਪਰ ਉਸ ਦੀ ਸਿਹਤ ਬਹੁਤ ਖਰਾਬ ਸੀ। ਉਸ ਦੇ ਪੈਰਾਂ ਵਿੱਚ ਦਰਦ ਸੀ ਅਤੇ ਉਸ ਦੀਆਂ ਅੱਖਾਂ ਦੀ ਰੋਸ਼ਨੀ ਬਹੁਤ ਕਮਜ਼ੋਰ ਸੀ। ਉਸ ਦੀ ਖੰਘ ਵੀ ਨਹੀਂ ਰੁਕ ਰਹੀ ਸੀ। ਉਸ ਦੀ ਮਾਨਸਿਕ ਹਾਲਾਤ ਠੀਕ ਨਹੀਂ ਸਨ। ਉਹ ਅਕਸਰ ਆਪਣੇ ਆਪ ਨਾਲ ਹੀ ਗੱਲਾਂ ਕਰਦਾ ਸੀ।
ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਉਸ ਨੂੰ ਲੱਗਦਾ ਸੀ ਕਿ ਉਸ ਦੀ ਧੀ ਨੂੰ ਦੇਖਣ ਦੇ ਨਾਲ ਉਸ ਦੇ ਸਾਰੇ ਗੁਨਾਹ ਮਾਫ ਹੋ ਜਾਣਗੇ। ਹਰਜਿੰਦਰ ਦੀ ਜ਼ਿੰਦਗੀ ਦਾ ਹਰ ਇੱਕ ਦਿਨ ਸੰਘਰਸ਼ ਸੀ। ਉਹ ਰਾਤ ਨੂੰ ਗੁਰਦੁਆਰੇ ਦੇ ਬਾਹਰ ਇੱਕ ਟੁੱਟੇ ਹੋਏ ਸ਼ੈੱਡ ਦੇ ਵਿੱਚ ਸੌਂਦਾ। ਠੰਡੀਆਂ ਰਾਤਾਂ ਵਿੱਚ ਉਸ ਦਾ ਸਰੀਰ ਕੰਬਦਾ ਸੀ ਅਤੇ ਉਸ ਦੀ ਖੰਘ ਹੋਰ ਭਿਆਨਕ ਹੋ ਜਾਂਦੀ। ਉਸ ਦੇ ਕੋਲ ਇੱਕ ਪੁਰਾਣਾ ਕੰਬਲ ਸੀ ਜੋ ਉਸ ਨੂੰ ਇੱਕ ਸੰਗਤ ਨੇ ਦਿੱਤਾ ਸੀ। ਉਸ ਕੰਬਲ ਦੇ ਵਿੱਚ ਉਸ ਦੀ ਪਤਨੀ ਦੀ ਯਾਦ ਸੀ, ਉਹ ਪਤਨੀ ਜਿਸ ਨੂੰ ਉਸਨੇ ਬਿਮਾਰੀ ਦੇ ਦੌਰਾਨ ਗਵਾ ਦਿੱਤਾ ਸੀ। ਹਰਜਿੰਦਰ ਅਕਸਰ ਉਸ ਕੰਬਲ ਨੂੰ ਫੜ ਕੇ ਰੋਂਦਾ ਅਤੇ ਆਪਣੀ ਪਤਨੀ ਨੂੰ ਯਾਦ ਕਰਦਾ ਸੀ। ਮੈਂ ਤੈਨੂੰ ਬਚਾ ਨਹੀਂ ਸਕਿਆ, ਪਰ ਮੈਂ ਸਾਡੀ ਧੀ ਨੂੰ ਜ਼ਰੂਰ ਮਿਲਣਾ ਚਾਹੁੰਦਾ ਹਾਂ, ਉਹ ਆਪਣੇ ਆਪ ਨਾਲ ਗੱਲਾਂ ਕਰਦਾ। ਉਸ ਦੀ ਸ਼ਰਾਬ ਦੀ ਲਤ ਨੇ ਉਸ ਨੂੰ ਤਬਾਹ ਕਰ ਦਿੱਤਾ ਸੀ, ਪਰ ਹੁਣ ਉਸਨੇ ਸ਼ਰਾਬ ਛੱਡਣ ਦੀ ਕੋਸ਼ਿਸ਼ ਕੀਤੀ। ਉਸ ਦੇ ਸਰੀਰ ਵਿੱਚ ਨਸ਼ੇ ਦੀ ਤਲਬ ਹਜੇ ਵੀ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਉਹ ਲਾਲੀ ਉਸ ਦੇ ਅਤੀਤ ਦੀ ਗਵਾਹੀ ਦਿੰਦੀ ਸੀ। ਇੱਕ ਦਿਨ ਜਦੋਂ ਸਿਮਰਨ ਪਿੰਡ ਦੇ ਇੱਕ ਘਰ ਦੇ ਵਿੱਚ ਪਰਿਵਾਰ ਨਾਲ ਗੱਲਾਂ ਬਾਤਾਂ ਕਰ ਰਹੀ ਸੀ, ਤਾਂ ਹਰਜਿੰਦਰ ਨੇ ਉਸ ਨੂੰ ਦੂਰੋਂ ਦੇਖਿਆ। ਉਹ ਇੱਕ ਖੇਤ ਦੀ ਪਗਡੰਡੀ ਤੇ ਪਿੱਛੇ ਲੁਕਿਆ ਸੀ। ਉਸ ਦੇ ਹੱਥ ਵਿੱਚ ਇੱਕ ਪੁਰਾਣੀ ਤਸਵੀਰ ਸੀ, ਇੱਕ ਧੁੰਦਲੀ ਜਿਹੀ ਤਸਵੀਰ ਜਿਸ ਦੇ ਵਿੱਚ ਇੱਕ ਛੋਟੀ ਬੱਚੀ ਆਪਣੀ ਮਾਂ ਦੀ ਗੋਦ ਵਿੱਚ ਸੀ। ਇਹ ਤਸਵੀਰ ਸਿਮਰਨ ਦੀ ਸੀ ਜੋ ਉਸ ਦੀ ਪਤਨੀ ਨੇ ਉਸ ਨੂੰ ਦਿੱਤੀ ਸੀ। ਹਰਜਿੰਦਰ ਨੇ ਉਸ ਤਸਵੀਰ ਨੂੰ ਸਿਮਰਨ ਨੂੰ ਦਿਖਾਉਣ ਦੀ ਸੋਚੀ, ਪਰ ਉਸ ਨੂੰ ਡਰ ਸੀ ਕਿ ਸਿਮਰਨ ਦੀ ਟੀਮ ਉਸ ਨੂੰ ਫੜ ਲਵੇਗੀ। ਉਸ ਦੀਆਂ ਅੱਖਾਂ ਵਿੱਚ ਇੱਕ ਝਿਜਕ ਸੀ, ਪਰ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਉਮੀਦ ਵੀ। ਸਿਮਰਨ ਨੇ ਆਪਣੀ ਗੱਲਬਾਤ ਖਤਮ ਕੀਤੀ ਅਤੇ ਜੀਪ ਵੱਲ ਵਧੀ। ਉਸ ਦੇ ਜਵਾਨਾਂ ਨੇ ਉਸ ਨੂੰ ਸਰਹੱਦ ਦੇ ਨੇੜੇ ਇੱਕ ਨਵੀਂ ਖਬਰ ਦੀ ਸੂਚਨਾ ਦਿੱਤੀ ਸੀ। ਕਿਸੇ ਨੇ ਸਰਹੱਦ ਦੇ ਨੇੜੇ ਇੱਕ ਖੇਤ ਵਿੱਚ ਇੱਕ ਸ਼ੱਕੀ ਚੀਜ਼ ਵੇਖੀ ਸੀ। ਸਿਮਰਨ ਨੇ ਤੁਰੰਤ ਆਪਣੀ ਟੀਮ ਨੂੰ ਉਸ ਜਗ੍ਹਾ ਦੀ ਜਾਂਚ ਕਰਨ ਦਾ ਹੁਕਮ ਦਿੱਤਾ। ਜਦੋਂ ਉਹ ਜੀਪ ਵਿੱਚ ਬੈਠਣ ਲੱਗੀ ਨਾ, ਤਾਂ ਉਸ ਦੀ ਨਜ਼ਰ ਖੇਤ ਦੀ ਪਗਡੰਡੀ ਵੱਲ ਗਈ। ਉਸਨੇ ਦੇਖਿਆ ਕਿ ਇੱਕ ਆਦਮੀ ਉੱਥੇ ਖੜਾ ਸੀ ਅਤੇ ਉਸ ਦੀਆਂ ਅੱਖਾਂ ਉਸ ਵੱਲ ਦੇਖ ਰਹੀਆਂ ਸਨ। ਇਹ ਹਰਜਿੰਦਰ ਸੀ। ਸਿਮਰਨ ਦਾ ਦਿਲ ਇੱਕ ਪਲ ਲਈ ਧੜਕਣ ਲੱਗਿਆ। ਇਹ ਆਦਮੀ ਮੇਰਾ ਪਿੱਛਾ ਕਿਉਂ ਕਰ ਰਿਹਾ ਹੈ, ਉਸਨੇ ਸੋਚਿਆ। ਸਿਮਰਨ ਨੇ ਆਪਣੇ ਜਵਾਨ ਨੂੰ ਇਸ਼ਾਰਾ ਕੀਤਾ ਅਤੇ ਉਹ ਜਵਾਨ ਹਰਜਿੰਦਰ ਵੱਲ ਵਧਿਆ, ਪਰ ਹਰਜਿੰਦਰ ਨੇ ਸਮੇਂ ਸਿਰ ਖੇਤਾਂ ਦੀਆਂ ਝਾੜੀਆਂ ਵਿੱਚ ਲੁਕ ਜਾਣ ਦੀ ਕੋਸ਼ਿਸ਼ ਕੀਤੀ। ਉਸ ਦੇ ਪੈਰ ਲੜਖੜਾ ਰਹੇ ਸਨ ਅਤੇ ਉਸ ਦੀ ਸਾਹ ਫੁੱਲ ਗਈ। ਉਸ ਦੇ ਸਰੀਰ ਵਿੱਚ ਤਾਕਤ ਨਹੀਂ ਸੀ, ਪਰ ਉਸ ਦੀ ਇੱਛਾ ਸਿਮਰਨ ਨੂੰ ਸੱਚ ਦੱਸਣ ਦੀ ਸੀ। ਜਵਾਨ ਨੇ ਖੇਤ ਦੀ ਜਾਂਚ ਕੀਤੀ, ਪਰ ਹਰਜਿੰਦਰ ਨੂੰ ਨਹੀਂ ਲੱਭ ਸਕਿਆ। ਸਿਮਰਨ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਸ਼ੱਕ ਜਾਗਿਆ ਕਿ ਇਹ ਆਦਮੀ ਸੱਚਮੁੱਚ ਮੇਰਾ ਪਿਤਾ ਹੋ ਸਕਦਾ ਹੈ ਜਾਂ ਇਹ ਕੋਈ ਸਾਜ਼ਿਸ਼ ਹੈ, ਉਸਨੇ ਆਪਣੇ ਆਪ ਨੂੰ ਪੁੱਛਿਆ। ਇਸ ਘਟਨਾ ਨੇ ਸਿਮਰਨ ਨੂੰ ਬੇਚੈਨ ਕਰ ਦਿੱਤਾ। ਉਸਨੇ ਆਪਣੇ ਜਵਾਨ ਨੂੰ ਕਿਹਾ, ਇਹ ਆਦਮੀ ਤੇ ਨਜ਼ਰ ਰੱਖੋ, ਮੈਨੂੰ ਪਤਾ ਲਗਾਉਣਾ ਹੈ ਕਿ ਇਹ ਕੌਣ ਹੈ। ਸਿਮਰਨ ਦੀ ਆਵਾਜ਼ ਵਿੱਚ ਇੱਕ ਗੰਭੀਰਤਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਡਰ ਵੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦਾ ਅਤੀਤ ਸਾਹਮਣੇ ਆ ਕੇ ਖੜਾ ਹੈ। ਹਰਜਿੰਦਰ ਨੇ ਖੇਤਾਂ ਦੀਆਂ ਝਾੜੀਆਂ ਵਿੱਚ ਲੁੱਕ ਕੇ ਆਪਣੇ ਸਾਹ ਨੂੰ ਸੰਭਾਲਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਉਸ ਦੇ ਹੱਥ ਵਿੱਚ ਉਹ ਤਸਵੀਰ ਅਜੇ ਵੀ ਸੀ। ਉਸ ਨੇ ਆਪਣੇ ਆਪ ਨੂੰ ਕਿਹਾ, ਮੈਂ ਹਾਰ ਨਹੀਂ ਮੰਨਾਂਗਾ, ਮੈਂ ਆਪਣੀ ਧੀ ਨੂੰ ਸੱਚ ਦੱਸਣਾ ਹੈ। ਉਸ ਦੀ ਆਵਾਜ਼ ਵਿੱਚ ਇੱਕ ਦ੍ਰਿੜਤਾ ਸੀ, ਪਰ ਉਸ ਦੀ ਸਿਹਤ ਉਸ ਦਾ ਸਾਥ ਨਹੀਂ ਦੇ ਰਹੀ ਸੀ। ਉਸ ਦੀ ਖੰਘ ਹੋਰ ਭਿਆਨਕ ਹੋ ਗਈ ਅਤੇ ਉਸ ਦੇ ਸਰੀਰ ਵਿੱਚ ਇੱਕ ਅਜੀਬ ਜਿਹੀ ਕਮਜ਼ੋਰੀ ਮਹਿਸੂਸ ਹੋਣ ਲੱਗੀ। ਕਈ ਦਿਨਾਂ ਦੇ ਸੰਘਰਸ਼ ਤੋਂ ਬਾਅਦ ਹਰਜਿੰਦਰ ਨੂੰ ਇੱਕ ਸੁਰਾਗ ਮਿਲਿਆ। ਉਸਨੇ ਸੁਣਿਆ, ਅੰਮ੍ਰਿਤਸਰ ਦੇ ਵਿੱਚ ਇੱਕ ਵਪਾਰੀ ਕਰਨ ਸਿੰਘ, ਜਿਸ ਨੂੰ ਉਹ ਪੱਚੀ ਸਾਲ ਪਹਿਲਾਂ ਮਿਲਿਆ ਸੀ, ਅਜੇ ਵੀ ਜਿਉਂਦਾ ਹੈ। ਹਰਜਿੰਦਰ ਨੂੰ ਯਾਦ ਸੀ ਕਿ ਕਰਨ ਸਿੰਘ ਉਸ ਰਾਤ ਦਾ ਹਿੱਸਾ ਸੀ। ਉਸਨੇ ਫੈਸਲਾ ਕੀਤਾ ਕਿ ਉਹ ਕਰਨ ਸਿੰਘ ਨੂੰ ਲੱਭ ਕੇ ਸਾਰਾ ਸੱਚ ਜਾਣੇਗਾ। ਹਰਜਿੰਦਰ ਅੰਮ੍ਰਿਤਸਰ ਦੇ ਇੱਕ ਪੁਰਾਣੇ ਬਾਜ਼ਾਰ ਵਿੱਚ ਕਰਨ ਸਿੰਘ ਦੀ ਦੁਕਾਨ ਤੱਕ ਪਹੁੰਚਿਆ। ਕਰਨ ਸਿੰਘ ਦੀ ਉਮਰ ਉਸ ਵਕਤ ਸੱਠ ਸਾਲ ਦੇ ਕਰੀਬ ਸੀ। ਉਸ ਦੀ ਦੁਕਾਨ ਵਿੱਚ ਫਰਨੀਚਰ ਅਤੇ ਪੁਰਾਣੀਆਂ ਚੀਜ਼ਾਂ ਵਿਕਦੀਆਂ ਸਨ। ਹਰਜਿੰਦਰ ਨੂੰ ਵੇਖ ਕੇ ਕਰਨ ਸਿੰਘ ਦੀਆਂ ਅੱਖਾਂ ਵਿੱਚ ਇੱਕ ਝਟਕਾ ਲੱਗਿਆ। "ਤੂੰ ਹਰਜਿੰਦਰ, ਅਜੇ ਵੀ ਜਿਉਂਦਾ ਹੈ? ਮੈਂ ਤਾਂ ਸੋਚਿਆ ਸੀ ਮਰ ਖਪ ਗਿਆ ਹੋਣਾ।" ਕਰਨ ਨੇ ਹੈਰਾਨੀ ਨਾਲ ਪੁੱਛਿਆ। ਹਰਜਿੰਦਰ ਨੇ ਸਿਰ ਝੁਕਾ ਲਿਆ। "ਹਾਂ, ਮੈਂ ਜਿਉਂਦਾ ਹਾਂ, ਪਰ ਜ਼ਿੰਦਗੀ ਨੇ ਮੈਨੂੰ ਮਾਰ ਦਿੱਤਾ ਹੈ। ਮੈਂ ਆਪਣੀ ਧੀ ਨੂੰ ਲੱਭ ਰਿਹਾ ਹਾਂ। ਮੈਨੂੰ ਉਸ ਰਾਤ ਦੀ ਸਾਰੀ ਗੱਲ ਦੱਸ।" ਕਰਨ ਸਿੰਘ ਨੇ ਡੂੰਘਾ ਸਾਹ ਲਿਆ ਅਤੇ ਆਪਣੀ ਯਾਦ ਦੇ ਪੰਨੇ ਖੋਲ੍ਹਣੇ ਸ਼ੁਰੂ ਕੀਤੇ। ਉਸਨੇ ਕਿਹਾ, "ਹਰਜਿੰਦਰ, ਮੈਨੂੰ ਉਹ ਰਾਤ ਅਜੇ ਵੀ ਯਾਦ ਹੈ। ਪੱਚੀ ਸਾਲ ਪਹਿਲਾਂ ਇੱਕ ਠੰਡੀ ਸਰਦੀ ਦੀ ਰਾਤ ਸੀ। ਮੈਂ ਆਪਣੀ ਦੁਕਾਨ ਬੰਦ ਕਰ ਰਿਹਾ ਸੀ। ਬਾਜ਼ਾਰ ਸੁੰਨਸਾਨ ਸੀ। ਅਚਾਨਕ ਮੈਂ ਤੇਰੀ ਆਵਾਜ਼ ਸੁਣੀ। ਤੂੰ ਇੱਕ ਛੋਟੀ ਜਿਹੀ ਬੱਚੀ ਨੂੰ ਗੋਦ ਵਿੱਚ ਚੁੱਕਿਆ ਹੋਇਆ ਸੀ। ਉਹ ਰੋ ਰਹੀ ਸੀ। ਤੂੰ ਮੇਰੇ ਕੋਲ ਆਇਆ ਅਤੇ ਕਿਹਾ, 'ਕਰਨ, ਮੈਨੂੰ ਪੈਸੇ ਚਾਹੀਦੇ ਹਨ, ਇਹ ਬੱਚੀ ਲੈ ਲਵੋ।' ਹਰਜਿੰਦਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਆਪਣੇ ਸਿਰ ਨੂੰ ਹੱਥਾਂ ਨਾਲ ਫੜ ਲਿਆ ਅਤੇ ਰੋਣ ਲੱਗ ਪਿਆ। "ਮੈਂ ਉਸ ਸਮੇਂ ਅੰਨ੍ਹਾ ਹੋ ਗਿਆ ਸੀ। ਮੈਂ ਨਸ਼ਿਆਂ ਦੀ ਲਤ ਵਿੱਚ ਡੁੱਬਿਆ ਹੋਇਆ ਸੀ। ਮੇਰੇ ਘਰ ਦੇ ਵਿੱਚ ਖਾਣ ਨੂੰ ਵੀ ਕੁਝ ਨਹੀਂ ਸੀ। ਮੇਰੀ ਪਤਨੀ ਸਰਬਜੀਤ ਬਿਮਾਰ ਸੀ। ਉਸ ਦੀਆਂ ਅੱਖਾਂ ਹਰ ਦਿਨ ਮੌਤ ਦੀ ਉਡੀਕ ਕਰ ਰਹੀਆਂ ਸਨ। ਮੈਨੂੰ ਲੱਗਿਆ ਕਿ ਜੇ ਮੈਂ ਇਸ ਬੱਚੀ ਨੂੰ ਵੇਚ ਦਿੱਤਾ, ਸ਼ਾਇਦ ਮੈਂ ਕੁਝ ਪੈਸੇ ਲੈ ਸਕਦਾ ਹਾਂ ਅਤੇ ਆਪਣੀ ਪਤਨੀ ਦਾ ਇਲਾਜ ਕਰਾ ਸਕਦਾ ਹਾਂ। ਪਰ ਮੈਂ ਗਲਤ ਸੀ। ਮੈਂ ਆਪਣੀ ਧੀ ਨੂੰ ਆਪਣੇ ਹੱਥਾਂ ਨਾਲ ਗਵਾ ਦਿੱਤਾ।" ਉਸ ਦੀ ਆਵਾਜ਼ ਵਿੱਚ ਇੱਕ ਭਾਰ ਸੀ, ਜਿਵੇਂ ਉਹ ਅੱਜ ਵੀ ਉਸ ਰਾਤ ਦੇ ਦਰਦ ਨੂੰ ਰੋ ਰਿਹਾ ਹੋਵੇ। ਕਰਨ ਸਿੰਘ ਨੇ ਗੰਭੀਰ ਆਵਾਜ਼ ਵਿੱਚ ਕਿਹਾ, "ਹਰਜਿੰਦਰ, ਤੂੰ ਉਸ ਰਾਤ ਆਪਣੀ ਬੱਚੀ ਨੂੰ ਸਿਰਫ ਇੱਕ ਦਾਰੂ ਦੀ ਬੋਤਲ ਲਈ ਵੇਚਣ ਆਇਆ ਸੀ। ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ ਸੀ। ਤੂੰ ਨਸ਼ਿਆਂ ਦੀ ਲਤ ਵਿੱਚ ਇੰਨਾ ਡੁੱਬ ਗਿਆ ਸੀ ਕਿ ਤੂੰ ਆਪਣੀ ਧੀ ਦੀਆਂ ਚੀਕਾਂ ਵੀ ਨਹੀਂ ਸੁਣੀਆਂ। ਮੈਂ ਉਸ ਬੱਚੀ ਨੂੰ ਦੇਖਿਆ, ਉਹ ਸਿਰਫ ਚਾਰ ਸਾਲ ਦੀ ਸੀ। ਉਸ ਦੇ ਛੋਟੇ-ਛੋਟੇ ਹੱਥ ਮੈਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸਨ। ਉਸ ਦੀ ਆਵਾਜ਼ ਵਿੱਚ ਡਰ ਸੀ। ਉਹ ਰੋ ਰਹੀ ਸੀ, 'ਪਾਪਾ, ਮੈਨੂੰ ਨਾ ਛੱਡੋ।' ਉਸ ਦੀਆਂ ਅੱਖਾਂ ਵਿੱਚ ਇੱਕ ਭੀਖ ਸੀ, ਪਰ ਤੂੰ ਤੂੰ ਉਸ ਨੂੰ ਛੱਡਣ ਲਈ ਤਿਆਰ ਸੀ।" ਕਰਨ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਅੱਗੇ ਕਿਹਾ, "ਮੈਂ ਸੋਚਿਆ ਸੀ ਕਿ ਜੇ ਮੈਂ ਇਸ ਬੱਚੀ ਨੂੰ ਨਾ ਲਿਆ ਤਾਂ ਤੂੰ ਉਸ ਨੂੰ ਕਿਸੇ ਹੋਰ ਨੂੰ ਵੇਚ ਦੇਵੇਂਗਾ। ਮੈਂ ਸੁਣਿਆ ਸੀ ਕਿ ਬਾਜ਼ਾਰ ਵਿੱਚ ਕੁਝ ਲੋਕ ਛੋਟੀਆਂ ਬੱਚੀਆਂ ਨੂੰ ਖਰੀਦ ਕੇ ਗਲਤ ਕੰਮਾਂ ਵਿੱਚ ਵਰਤਦੇ ਹਨ। ਮੈਂ ਇਹ ਨਹੀਂ ਹੋਣ ਦੇ ਸਕਦਾ ਸੀ। ਮੇਰੇ ਆਪਣੇ ਬੱਚੇ ਨਹੀਂ ਸਨ। ਮੇਰੀ ਪਤਨੀ ਦੀ ਮੌਤ ਹੋ ਚੁੱਕੀ ਸੀ। ਮੈਂ ਇਕੱਲਾ ਸੀ। ਮੈਂ ਫੈਸਲਾ ਕੀਤਾ ਕਿ ਮੈਂ ਇਸ ਬੱਚੀ ਨੂੰ ਖਰੀਦ ਲਵਾਂਗਾ, ਪਰ ਸਿਰਫ ਉਸ ਨੂੰ ਬਚਾਉਣ ਦੇ ਲਈ।" ਹਰਜਿੰਦਰ ਨੇ ਸਿਰ ਝੁਕਾ ਲਿਆ। ਉਸ ਦੀਆਂ ਅੱਖਾਂ ਵਿੱਚ ਸ਼ਰਮ ਸੀ। ਉਸ ਦੇ ਹੱਥ ਕੰਬ ਰਹੇ ਸਨ ਅਤੇ ਉਸ ਦੀ ਸਾਹ ਭਾਰੀ ਹੋ ਰਹੀ ਸੀ। ਉਸਨੇ ਆਪਣੇ ਫਟੇ ਹੋਏ ਕੁੜਤੇ ਦੀ ਜੇਬ ਵਿੱਚੋਂ ਉਹ ਪੁਰਾਣੀ ਤਸਵੀਰ ਕੱਢੀ, ਜਿਸ ਨੂੰ ਉਹ ਸਿਮਰਨ ਨੂੰ ਦਿਖਾਉਣਾ ਚਾਹੁੰਦਾ ਸੀ। ਉਸਨੇ ਉਸ ਤਸਵੀਰ ਨੂੰ ਕਰਨ ਸਿੰਘ ਨੂੰ ਦਿਖਾਇਆ ਅਤੇ ਰੋਂਦੇ ਹੋਏ ਕਿਹਾ, "ਇਹ ਮੇਰੀ ਧੀ ਦੀ ਤਸਵੀਰ ਹੈ। ਮੈਂ ਇਸ ਨੂੰ ਸਿਮਰਨ ਨੂੰ ਦਿਖਾਉਣਾ ਚਾਹੁੰਦਾ ਹਾਂ। ਸ਼ਾਇਦ ਇਸ ਨਾਲ ਉਸ ਨੂੰ ਯਕੀਨ ਹੋ ਜਾਵੇ। ਕਰਨ ਸਿੰਘ ਨੇ ਉਸ ਤਸਵੀਰ ਨੂੰ ਧਿਆਨ ਨਾਲ ਦੇਖਿਆ। ਉਸ ਦੀਆਂ ਅੱਖਾਂ ਚਮਕ ਉੱਠੀਆਂ। ਹਰਜਿੰਦਰ, ਮੈਂ ਇਸ ਬੱਚੀ ਨੂੰ ਪਛਾਣਦਾ ਹਾਂ। ਇਹ ਉਹੀ ਹੈ ਜਿਸ ਨੂੰ ਉਸ ਰਾਤ ਨੂੰ ਤੇਰੇ ਤੋਂ ਲਿਆ ਸੀ। ਇਸ ਦੀਆਂ ਅੱਖਾਂ ਵਿੱਚ ਉਹੀ ਡਰ ਸੀ ਜੋ ਮੈਂ ਉਸ ਰਾਤ ਵੇਖਿਆ ਸੀ। ਕਰਨ ਸਿੰਘ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਗੰਭੀਰਤਾ ਸੀ। ਉਸਨੇ ਅੱਗੇ ਦੱਸਿਆ ਕਿ ਮੈਂ ਤੈਨੂੰ ਪੰਜ ਹਜ਼ਾਰ ਰੁਪਏ ਦਿੱਤੇ, ਤੂੰ ਉਹ ਪੈਸੇ ਲੈ ਕੇ ਚਲਾ ਗਿਆ। ਉਸ ਬੱਚੀ ਨੇ ਤੇਰੇ ਪਿੱਛੇ ਜਾਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਉਸ ਨੂੰ ਫੜ ਲਿਆ। ਮੈਨੂੰ ਲੱਗਿਆ ਤੂੰ ਕਿਸੇ ਹੋਰ ਪਾਸੇ ਨਾ ਵੇਚ ਦੇਵੇਂ। ਉਹ ਰੋ ਰਹੀ ਸੀ। ਪਾਪਾ, ਮੈਂ ਉਸ ਨੂੰ ਆਪਣੇ ਘਰ ਲੈ ਗਿਆ। ਸਾਰੀ ਰਾਤ ਉਹ ਰੋਂਦੀ ਰਹੀ। ਮੈਂ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਮੈਂ ਉਸ ਨੂੰ ਖਾਣਾ ਵੀ ਦਿੱਤਾ, ਪਰ ਉਸਨੇ ਨਹੀਂ ਖਾਧਾ। ਉਸ ਦੀਆਂ ਅੱਖਾਂ ਵਿੱਚ ਇੱਕ ਡਰ ਸੀ। ਉਸ ਦੇ ਛੋਟੇ-ਛੋਟੇ ਹੱਥ ਮੇਰੇ ਕੁੜਤੇ ਨੂੰ ਫੜ ਕੇ ਖਿੱਚ ਰਹੇ ਸਨ, ਜਿਵੇਂ ਉਹ ਮੈਨੂੰ ਆਪਣੀ ਸੁਰੱਖਿਆ ਦਾ ਭਰੋਸਾ ਦੇ ਰਹੀ ਹੋਵੇ। ਪਰ ਮੈਂ ਜਾਣਦਾ ਸੀ ਕਿ ਮੈਂ ਉਸ ਦੀ ਮਾਂ-ਪਿਓ ਵਾਲੀ ਥਾਂ ਨਹੀਂ ਲੈ ਸਕਦਾ। ਕਰਨ ਸਿੰਘ ਨੇ ਇੱਕ ਲੰਬਾ ਸਾਹ ਲਿਆ। ਉਸ ਦੀਆਂ ਅੱਖਾਂ ਭਰ ਆਈਆਂ। ਮੈਂ ਜਾਣਦਾ ਸੀ ਕਿ ਮੈਂ ਇਸ ਬੱਚੀ ਨੂੰ ਨਹੀਂ ਪਾਲ ਸਕਦਾ। ਮੇਰੀ ਜ਼ਿੰਦਗੀ ਵਿੱਚ ਕੋਈ ਸਥਿਰਤਾ ਨਹੀਂ ਸੀ। ਮੈਂ ਇੱਕ ਗੁਰਦੁਆਰੇ ਦੇ ਗ੍ਰੰਥੀ ਸਿੰਘ ਸਰਦਾਰ ਗੁਰਬਖਸ਼ ਸਿੰਘ ਨੂੰ ਜਾਣਦਾ ਸੀ। ਉਹ ਮੇਰਾ ਚੰਗਾ ਦੋਸਤ ਸੀ ਤੇ ਆਪਣੇ ਕੋਈ ਬੱਚੇ ਨਹੀਂ ਸਨ। ਮੈਂ ਉਸ ਨੂੰ ਸਾਰੀ ਗੱਲ ਦੱਸੀ। ਮੈਂ ਉਸ ਨੂੰ ਕਿਹਾ, ਗੁਰਬਖਸ਼ ਸਿੰਘਾ, ਇਹ ਬੱਚੀ ਇੱਕ ਬਹੁਤ ਵੱਡੇ ਦੁੱਖ ਵਿੱਚੋਂ ਲੰਘੀ ਹੈ। ਉਸ ਦੇ ਪਿਤਾ ਨੇ ਇਸ ਨੂੰ ਵੇਚ ਦਿੱਤਾ ਹੈ। ਮੈਂ ਇਸ ਨੂੰ ਬਚਾਉਣ ਲਈ ਖਰੀਦਿਆ ਹੈ, ਪਰ ਮੈਂ ਇਸ ਨੂੰ ਨਹੀਂ ਪਾਲ ਸਕਦਾ। ਕੀ ਤੂੰ ਇਸ ਨੂੰ ਆਪਣੀ ਧੀ ਵਜੋਂ ਅਪਣਾ ਸਕਦਾ ਹੈ? ਕਰਨ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸਨੇ ਕਿਹਾ। ਗੁਰਬਖਸ਼ ਸਿੰਘ ਨੇ ਉਸ ਬੱਚੀ ਨੂੰ ਆਪਣੀ ਗੋਦ ਵਿੱਚ ਲਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਵੇਂ ਵਾਹਿਗੁਰੂ ਨੇ ਉਸ ਨੂੰ ਇੱਕ ਨਵੀਂ ਜ਼ਿੰਮੇਵਾਰੀ ਦਿੱਤੀ ਹੋਵੇ। ਉਸਨੇ ਮੇਰਾ ਧੰਨਵਾਦ ਕੀਤਾ। ਮੈਂ ਇਸ ਨੂੰ ਆਪਣੀ ਧੀ ਵਜੋਂ ਪਾਲਾਂਗਾ। ਵਾਹਿਗੁਰੂ ਦੀ ਮਿਹਰ ਨਾਲ ਮੈਂ ਇਸ ਨੂੰ ਸਾਰੀਆਂ ਖੁਸ਼ੀਆਂ ਦਿਆਂਗਾ। ਮੈਂ ਉਸ ਬੱਚੀ ਨੂੰ ਗੁਰਬਖਸ਼ ਸਿੰਘ ਨੂੰ ਦੇ ਦਿੱਤਾ। ਉਸ ਦਿਨ ਤੋਂ ਬਾਅਦ ਮੈਂ ਉਸ ਬੱਚੀ ਨੂੰ ਕਦੇ ਨਹੀਂ ਦੇਖਿਆ, ਪਰ ਮੇਰੇ ਦਿਲ ਦੇ ਵਿੱਚ ਇੱਕ ਸਕੂਨ ਸੀ ਕਿ ਉਹ ਬੱਚੀ ਘੱਟੋ-ਘੱਟ ਸੁਰੱਖਿਅਤ ਹੈ, ਤੇਰੇ ਹੱਥਾਂ ਦੇ ਵਿੱਚ ਨਹੀਂ ਹੈ। ਕਰਨ ਸਿੰਘ ਨੇ ਇੱਕ ਪਲ ਰੁਕ ਕੇ ਹਰਜਿੰਦਰ ਵੱਲ ਦੇਖਿਆ। ਗੁਰਬਖਸ਼ ਸਿੰਘ ਨੇ ਉਸ ਬੱਚੀ ਦਾ ਨਾਮ ਸਿਮਰਨ ਰੱਖਿਆ। ਉਸਨੇ ਕਿਹਾ, ਇਹ ਵਾਹਿਗੁਰੂ ਦੀ ਯਾਦ ਵਿੱਚ ਸਿਮਰਨ ਕਰੇਗੀ ਅਤੇ ਉਸ ਦੀ ਜ਼ਿੰਦਗੀ ਸਫਲ ਹੋਵੇਗੀ। ਮੈਂ ਸੁਣਿਆ ਸੀ ਕਿ ਸਿਮਰਨ ਨੇ ਆਪਣੀ ਮਿਹਨਤ ਨਾਲ ਫੌਜ ਵਿੱਚ ਇੱਕ ਵੱਡਾ ਅਹੁਦਾ ਹਾਸਲ ਕੀਤਾ ਹੈ। ਜਦੋਂ ਮੈਂ ਸੁਣਿਆ ਨਾ ਉਹ ਸਰਹੱਦੀ ਪਿੰਡ ਵਿੱਚ ਤਾਇਨਾਤ ਹੋਈ, ਤਾਂ ਮੈਂ ਸਮਝ ਗਿਆ ਇਹ ਉਹੀ ਸਿਮਰਨ ਹੈ ਜਿਸ ਨੂੰ ਮੈਂ ਉਸ ਰਾਤ ਬਚਾਇਆ ਸੀ। ਉਸ ਦਿਨ ਮੈਨੂੰ ਬੜਾ ਗਰਵ ਮਹਿਸੂਸ ਹੋਇਆ। ਹਰਜਿੰਦਰ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆ ਗਈ। ਉਸ ਨੇ ਆਪਣੇ ਹੰਝੂ ਪੂੰਝੇ ਅਤੇ ਕਿਹਾ, ਕਰਨ ਸਿੰਘ, ਮੈਂ ਆਪਣੀ ਧੀ ਨੂੰ ਮਿਲਣਾ ਹੈ, ਪਰ ਉਹ ਮੈਨੂੰ ਨਹੀਂ ਪਛਾਣਦੀ। ਉਹ ਮੇਰੀ ਗੱਲ ਨਹੀਂ ਸੁਣਦੀ। ਮੈਂ ਉਸ ਨੂੰ ਇਹ ਤਸਵੀਰ ਦਿਖਾਉਣਾ ਚਾਹੁੰਦਾ ਹਾਂ, ਸ਼ਾਇਦ ਇਸ ਦੇ ਨਾਲ ਉਸ ਨੂੰ ਕੁਝ ਯਾਦ ਆ ਜਾਵੇ। ਮੈਂ ਗੁਰਬਖਸ਼ ਸਿੰਘ ਨੂੰ ਮਿਲਣ ਜਾਵਾਂਗਾ, ਸ਼ਾਇਦ ਉਹ ਮੇਰੀ ਮਦਦ ਕਰੇ। ਕਰਨ ਸਿੰਘ ਨੇ ਸਿਰ ਹਿਲਾਇਆ। ਹਰਜਿੰਦਰ, ਤੂੰ ਇੱਕ ਵੱਡਾ ਗੁਨਾਹ ਕੀਤਾ ਸੀ, ਪਰ ਜੇ ਤੂੰ ਸੱਚਮੁੱਚ ਆਪਣੀ ਧੀ ਨੂੰ ਮਿਲਣਾ ਹੈ ਤਾਂ ਉਸ ਨੂੰ ਸਮੇਂ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰ। ਉਹ ਇੱਕ ਫੌਜੀ ਅਫਸਰ ਬਣ ਚੁੱਕੀ ਹੈ। ਇਸ ਦਾ ਮਤਲਬ ਹੈ ਕਿ ਉਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਕੀਤਾ ਹੈ। ਉਸ ਨੂੰ ਸਮੇਂ ਦੀ ਲੋੜ ਹੈ। ਪਰ ਇੱਕ ਗੱਲ ਦਾ ਧਿਆਨ ਰੱਖੀਂ, ਉਸ ਦੀ ਜ਼ਿੰਦਗੀ ਵਿੱਚ ਹੁਣ ਤੂੰ ਇੱਕ ਅਜਨਬੀ ਹੈ। ਉਸ ਦੇ ਦਿਲ ਵਿੱਚ ਤੇਰੇ ਲਈ ਨਫ਼ਰਤ ਵੀ ਹੋ ਸਕਦੀ ਹੈ। ਤੈਨੂੰ ਉਸ ਦੀ ਇਹ ਨਫ਼ਰਤ ਝੱਲਣ ਦੀ ਹਿੰਮਤ ਰੱਖਣੀ ਪਵੇਗੀ। ਹਰਜਿੰਦਰ ਨੇ ਸਿਰ ਝੁਕਾ ਲਿਆ। ਉਸਨੇ ਆਪਣੀ ਤਸਵੀਰ ਨੂੰ ਵਾਪਸ ਜੇਬ ਵਿੱਚ ਪਾਇਆ ਅਤੇ ਚੁੱਪਚਾਪ ਉੱਠ ਕੇ ਚੱਲ ਪਿਆ। ਉਸ ਦੇ ਕਦਮ ਭਾਰੀ ਸਨ, ਜਿਵੇਂ ਉਸ ਦੇ ਸਰੀਰ ਵਿੱਚ ਕੋਈ ਤਾਕਤ ਨਾ ਬਚੀ ਹੋਵੇ। ਅੰਮ੍ਰਿਤਸਰ ਦੀਆਂ ਗਲੀਆਂ ਵਿੱਚ ਚੱਲਦੇ ਹੋਏ ਉਸ ਨੂੰ ਆਪਣੀ ਪਤਨੀ ਦੀ ਯਾਦ ਆ ਰਹੀ ਸੀ। ਉਸ ਨੇ ਆਪਣੇ ਆਪ ਨੂੰ ਕਿਹਾ, ਸਰਬਜੀਤ, ਮੈਂ ਸਾਡੀ ਧੀ ਨੂੰ ਜ਼ਰੂਰ ਮਿਲਾਂਗਾ। ਮੈਂ ਉਸ ਨੂੰ ਸੱਚ ਦੱਸਾਂਗਾ, ਭਾਵੇਂ ਉਹ ਮੈਨੂੰ ਮਾਫ ਕਰੇ ਜਾਂ ਨਾ ਕਰੇ। ਚ ਇਸ ਦੌਰਾਨ ਸਿਮਰਨ ਦੇ ਦਿਮਾਗ ਵਿੱਚ ਉਸ ਭਿਖਾਰੀ ਦੀ ਗੱਲ ਵਾਰ-ਵਾਰ ਆ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਉਸ ਆਦਮੀ ਦੀ ਰੋਈ ਹੋਈ ਸ਼ਕਲ ਬਾਰ-ਬਾਰ ਉੱਭਰ ਰਹੀ ਸੀ। ਮਾਫ ਕਰ ਦੇ ਧੀ, ਮਾਫ ਕਰ ਦੇ ਧੀ, ਮੈਂ ਤੇਰਾ ਪਿਤਾ ਹਾਂ। ਉਸ ਦੀ ਆਵਾਜ਼ ਉਸ ਦੇ ਕੰਨਾਂ ਵਿੱਚ ਗੂੰਜ ਰਹੀ ਸੀ। ਸਿਮਰਨ ਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ। ਮੈਂ ਇੱਕ ਅਨਾਥ ਹਾਂ। ਮੇਰੇ ਪਿਤਾ ਸਰਦਾਰ ਗੁਰਬਖਸ਼ ਸਿੰਘ ਨੇ ਮੈਨੂੰ ਪਾਲਿਆ ਹੈ। ਇਹ ਆਦਮੀ ਝੂਠ ਬੋਲ ਰਿਹਾ ਹੈ, ਉਸ ਨੇ ਆਪਣੇ ਆਪ ਨੂੰ ਸਮਝਾਇਆ, ਪਰ ਉਸ ਦੇ ਦਿਲ ਵਿੱਚ ਇੱਕ ਉਤਸੁਕਤਾ ਵੀ ਜਾਗ ਰਹੀ ਸੀ। ਸਿਮਰਨ ਨੂੰ ਪਤਾ ਲੱਗ ਗਿਆ ਸੀ ਕਿ ਕੋਈ ਉਸ ਦਾ ਪਿੱਛਾ ਕਰ ਰਿਹਾ ਸੀ। ਉਸਨੇ ਹਰਜਿੰਦਰ ਨੂੰ ਕਈ ਵਾਰ ਆਪਣੇ ਪਿੱਛੇ ਦੇਖਿਆ। ਉਸ ਦੇ ਦਿਮਾਗ ਵਿੱਚ ਸ਼ੱਕ ਪੈਦਾ ਹੋਣ ਲੱਗਿਆ ਕਿ ਇਹ ਆਦਮੀ ਕੋਈ ਅੱਤਵਾਦੀ ਤਾਂ ਨਹੀਂ, ਕਿ ਇਹ ਇਸ ਸਰਹੱਦੀ ਖੇਤਰ ਦੇ ਵਿੱਚ ਕੋਈ ਸਾਜ਼ਿਸ਼ ਤਾਂ ਨਹੀਂ ਕਰ ਰਿਹਾ, ਜਾਂ ਇਹ ਮੇਰੇ ਪਾਲਕ ਪਿਤਾ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਉਸਨੇ ਸੋਚਿਆ। ਸਿਮਰਨ ਨੇ ਆਪਣੀ ਟੀਮ ਨੂੰ ਸੂਚਿਤ ਕੀਤਾ ਅਤੇ ਤਿਆਰ ਹੋ ਗਈ। ਇੱਕ ਦਿਨ ਜਦੋਂ ਸਿਮਰਨ ਨੂੰ ਪਤਾ ਲੱਗਿਆ ਕਿ ਹਰਜਿੰਦਰ ਅੰਮ੍ਰਿਤਸਰ ਵਿੱਚ ਗੁਰਬਖਸ਼ ਸਿੰਘ ਦੇ ਘਰ ਗਿਆ ਸੀ, ਤਾਂ ਉਸਨੇ ਤੁਰੰਤ ਆਪਣੀ ਟੀਮ ਨਾਲ ਉੱਥੇ ਪਹੁੰਚਣ ਦਾ ਫੈਸਲਾ ਕੀਤਾ। ਉਸ ਨੂੰ ਡਰ ਸੀ ਕਿ ਇਹ ਆਦਮੀ ਉਸ ਦੇ ਪਾਲਕ ਪਿਤਾ ਸਰਦਾਰ ਗੁਰਬਖਸ਼ ਸਿੰਘ ਨੂੰ ਨੁਕਸਾਨ ਨਾ ਪਹੁੰਚਾ ਦੇਣ। ਸਿਮਰਨ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਸ ਦੇ ਦਿਮਾਗ ਵਿੱਚ ਸਿਰਫ ਇੱਕ ਗੱਲ ਸੀ, ਉਸ ਦੇ ਪਾਲਕ ਪਿਤਾ ਨੂੰ ਬਚਾਉਣਾ। ਸਿਮਰਨ ਆਪਣੀ ਟੀਮ ਨਾਲ ਗੁਰਬਖਸ਼ ਸਿੰਘ ਦੇ ਘਰ ਪਹੁੰਚੀ। ਉਸਨੇ ਦੇਖਿਆ ਕਿ ਹਰਜਿੰਦਰ ਗੁਰਬਖਸ਼ ਸਿੰਘ ਦੇ ਸਾਹਮਣੇ ਬੈਠਾ ਅਤੇ ਰੋ ਰਿਹਾ ਸੀ। ਉਸ ਦੀ ਆਵਾਜ਼ ਵਿੱਚ ਇੱਕ ਦਰਦ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਸ਼ਰਮ। ਸਿਮਰਨ ਦਾ ਗੁੱਸਾ ਇਹ ਸਭ ਦੇਖ ਕੇ ਭੜਕ ਗਿਆ। ਉਸਨੇ ਆਪਣਾ ਪਿਸਤੌਲ ਤਾਣਿਆ ਅਤੇ ਚੀਕ ਕੇ ਕਿਹਾ, ਹੱਥ ਉੱਪਰ ਕਰ, ਤੂੰ ਕੌਣ ਹੈ? ਤੂੰ ਮੇਰੇ ਪਿਤਾ ਨੂੰ ਕਿਉਂ ਪਰੇਸ਼ਾਨ ਕਰ ਰਿਹਾ ਹੈ? ਹਰਜਿੰਦਰ ਨੇ ਡਰ ਨਾਲ ਹੱਥ ਉੱਪਰ ਕੀਤੇ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਉਸ ਦਾ ਸਰੀਰ ਕੰਬ ਰਿਹਾ ਸੀ। ਉਸ ਨੇ ਰੋਂਦੇ ਹੋਏ ਕਿਹਾ, ਧੀਏ, ਮੈਂ ਤੇਰਾ ਪਿਤਾ ਹਾਂ। ਮੈਂ ਤੁਹਾਨੂੰ ਸੱਚ ਦੱਸਣ ਆਇਆ ਸੀ, ਮਾਫ ਕਰ ਦੇ। ਉਸ ਦੀ ਆਵਾਜ਼ ਵਿੱਚ ਇੱਕ ਭੀਖ ਸੀ, ਪਰ ਸਿਮਰਨ ਦੇ ਚਿਹਰੇ ਤੇ ਕੋਈ ਭਾਵ ਨਹੀਂ ਸੀ। ਗੁਰਬਖਸ਼ ਸਿੰਘ ਨੇ ਸਿਮਰਨ ਨੂੰ ਚੁੱਪ ਕਰਵਾਇਆ ਅਤੇ ਕਿਹਾ, ਸਿਮਰਨ, ਇਸ ਨੂੰ ਸੁਣ ਲੈ, ਸੱਚਮੁੱਚ ਇਹ ਤੇਰਾ ਅਸਲ ਪਿਤਾ ਹੈ। ਇਸ ਨੇ ਸਾਰੀ ਗੱਲ ਦੱਸ ਦਿੱਤੀ ਹੈ। ਗੁਰਬਖਸ਼ ਸਿੰਘ ਨੇ ਸਿਮਰਨ ਨੂੰ ਸਾਰੀ ਕਹਾਣੀ ਸੁਣਾਈ, ਕਿਵੇਂ ਹਰਜਿੰਦਰ ਨੇ ਉਸ ਨੂੰ ਸਿਰਫ ਦਾਰੂ ਦੀ ਬੋਤਲ ਅਤੇ ਪੰਜ ਹਜ਼ਾਰ ਰੁਪਏ ਪਿੱਛੇ ਵੇਚ ਦਿੱਤਾ ਸੀ, ਕਿਵੇਂ ਕਰਨ ਸਿੰਘ ਨੇ ਉਸ ਨੂੰ ਬਚਾਇਆ ਅਤੇ ਕਿਵੇਂ ਗੁਰਬਖਸ਼ ਸਿੰਘ ਨੇ ਉਸ ਨੂੰ ਪਾਲਿਆ। ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਹਰਜਿੰਦਰ ਨੂੰ ਦੇਖਿਆ। ਉਸ ਦੀ ਸਿਹਤ ਬਹੁਤ ਖਰਾਬ ਸੀ। ਉਸ ਦੀਆਂ ਅੱਖਾਂ ਵਿੱਚ ਸ਼ਰਮ ਸੀ। ਉਸ ਦੀ ਜ਼ਿੰਦਗੀ ਨੇ ਉਸ ਨੂੰ ਬਹੁਤ ਸਜ਼ਾ ਦਿੱਤੀ ਸੀ। ਉਸ ਦੀ ਪਤਨੀ ਦੀ ਮੌਤ ਹੋ ਗਈ ਸੀ। ਉਸ ਦੇ ਬਾਕੀ ਪਰਿਵਾਰ ਨੇ ਉਸ ਨੂੰ ਛੱਡ ਦਿੱਤਾ ਸੀ। ਉਹ ਬਿਮਾਰੀਆਂ ਨਾਲ ਜੂਝ ਰਿਹਾ ਸੀ। ਉਸ ਦੀ ਸ਼ਰਾਬ ਦੀ ਲਤ ਨੇ ਉਸ ਨੂੰ ਮਾਨਸਿਕ ਤੌਰ ਤੇ ਵੀ ਤੋੜ ਦਿੱਤਾ ਸੀ। ਉਹ ਇੱਕ ਜਿਉਂਦੀ ਲਾਸ਼ ਬਣ ਚੁੱਕਿਆ ਸੀ। ਸਿਮਰਨ ਨੇ ਡੂੰਘਾ ਸਾਹ ਲਿਆ। ਉਸ ਦੇ ਦਿਲ ਵਿੱਚ ਗੁੱਸਾ ਸੀ, ਪਰ ਉਸ ਨੂੰ ਹਰਜਿੰਦਰ ਦੀ ਹਾਲਤ ਦੇਖ ਕੇ ਤਰਸ ਵੀ ਆ ਰਿਹਾ ਸੀ। ਉਸਨੇ ਕਿਹਾ, ਤੁਸੀਂ ਮੇਰੇ ਪਿਤਾ ਸੀ, ਪਰ ਤੁਸੀਂ ਮੇਰੇ ਨਾਲ ਜੋ ਕੀਤਾ ਉਸ ਨੂੰ ਮੈਂ ਕਦੇ ਮਾਫ ਨਹੀਂ ਕਰ ਸਕਦੀ। ਤੁਹਾਨੂੰ ਵਾਹਿਗੁਰੂ ਨੇ ਸਜ਼ਾ ਦਿੱਤੀ ਹੈ। ਮੈਂ ਤੁਹਾਨੂੰ ਆਪਣੇ ਪਿਤਾ ਵਜੋਂ ਸਵੀਕਾਰ ਨਹੀਂ ਕਰ ਸਕਦੀ। ਮੇਰੇ ਪਿਤਾ ਤਾਂ ਆਹ ਸਾਹਮਣੇ ਖੜੇ ਹਨ, ਜਿਨ੍ਹਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਜਿਨ੍ਹਾਂ ਨੇ ਮੈਨੂੰ ਚੰਗੇ ਸੰਸਕਾਰ ਦਿੱਤੇ।
ਜਿਨ੍ਹਾਂ ਨੇ ਮੈਨੂੰ ਗੁਰਬਾਣੀ ਪੜ੍ਹਨੀ ਸਿਖਾਈ। ਸ਼ਾਇਦ ਮੈਂ ਤੇਰੇ ਕੋਲ ਹੁੰਦੀ, ਤੂੰ ਮੈਨੂੰ ਵੀ ਆਪਣੇ ਵਰਗਾ ਬਣਾ ਲੈਣਾ ਸੀ, ਮੈਨੂੰ ਕਦੇ ਨਾ ਪੜ੍ਹਾਉਂਦਾ, ਮੈਂ ਅੱਜ ਇਸ ਵਕਤ ਆਪਣੇ ਪੈਰਾਂ ਤੇ ਨਾ ਖੜੀ ਹੁੰਦੀ, ਅੱਜ ਫੌਜ ਦੇ ਵਿੱਚ ਵੱਡੀ ਅਫਸਰ ਨਹੀਂ ਹੋਣਾ ਸੀ। ਉਸਨੇ ਆਪਣਾ ਮੱਥਾ ਫੜਿਆ ਅਤੇ ਉੱਥੇ ਹੀ ਰੋਣ ਲੱਗ ਪਈ, ਕਿਉਂਕਿ ਦਿਲ ਰੋ ਰਿਹਾ ਸੀ। ਉਸ ਦਾ ਦਿਮਾਗ ਕਹਿ ਰਿਹਾ ਸੀ ਕਿ ਫੌਜੀ ਹੈ, ਸਾਹਮਣੇ ਨਾ ਰੋ, ਲੇਕਿਨ ਕਰੇ ਤਾਂ ਕਰੇ ਕੀ? ਆਪਣੇ ਪਿਤਾ ਨੂੰ ਸਾਹਮਣੇ ਦੇਖ ਉਸ ਤੇ ਹੰਝੂ ਨਹੀਂ ਰੁਕ ਰਹੇ। ਸਰਦਾਰ ਗੁਰਬਖਸ਼ ਸਿੰਘ ਨੇ ਉਸ ਨੂੰ ਸਮਝਾਇਆ ਕਿ ਚਲੋ ਜੋ ਵੀ ਹੈ, ਹੈ ਤਾਂ ਤੇਰਾ ਪਿਤਾ ਹੀ, ਹੁਣ ਤੂੰ ਆਪਣੇ ਪੈਰਾਂ ਤੇ ਖੜੀ ਹੈ, ਕੋਈ ਗੱਲ ਨਹੀਂ, ਜੇਕਰ ਇਹ ਆਪਣੀ ਸ਼ਰਾਬ ਦੀ ਲਤ ਛੱਡਣ ਨੂੰ ਤਿਆਰ ਹੈ ਤਾਂ ਕਰਕੇ ਇਸ ਨੂੰ ਆਪਣੇ ਨਾਲ ਰੱਖ ਲਵਾਂਗੇ। ਅੱਗੋਂ ਚਲੋ ਉਹ ਵੀ ਮੰਨ ਗਿਆ। ਉਸਨੇ ਸ਼ਰਾਬ ਨਾ ਪੀਣ ਦਾ ਵਾਅਦਾ ਕੀਤਾ ਅਤੇ ਉੱਥੇ ਹੀ ਰਹਿਣ ਲੱਗ ਗਿਆ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਸਿਮਰਨ ਦੇ ਬਾਰੇ ਕਿ ਜੋ ਉਸਨੇ ਕੀਤਾ ਸਹੀ ਕੀਤਾ ਜਾਂ ਨਹੀਂ? ਦੱਸੋ ਜੀ ਕਮੈਂਟ ਦੇ ਵਿੱਚ। ਇਸ ਦੇ ਵਿੱਚ ਵੱਡਾ ਯੋਗਦਾਨ ਕਿਹਦਾ ਹੈ, ਸਿਮਰਨ ਦਾ, ਉਸ ਦੇ ਸ਼ਰਾਬੀ ਪਿਤਾ ਦਾ, ਜਾਂ ਉਸ ਇਨਸਾਨ ਦਾ, ਕਰਨ ਦਾ, ਜਿਸ ਨੇ ਉਸ ਨੂੰ ਖਰੀਦਿਆ, ਉਸ ਦੀ ਜਾਨ ਬਚਾਈ, ਜਾਂ ਸਰਦਾਰ ਗੁਰਬਖਸ਼ ਸਿੰਘ ਵਰਗੇ ਗੁਰਸਿੱਖ ਦਾ ਜਿਸ ਨੇ ਉਸ ਨੂੰ ਪੜ੍ਹਾਇਆ ਲਿਖਾਇਆ ਅਤੇ ਇਸ ਕਾਬਲ ਬਣਾਇਆ, ਅੱਜ ਉਹ ਆਪਣੇ ਪੈਰਾਂ ਤੇ ਖੜੀ ਹੈ? ਤੁਹਾਨੂੰ ਕੀ ਲੱਗਦਾ ਹੈ? ਦਿਓ ਜੀ ਵਿਚਾਰ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।